ਕੱਢੇ ਜਾਂਦਾ ਕਿਸੇ ਟੀਮ ਦਾ ਸ਼ੁਰੂ ਹੋ ਗਿਆ ਉਹ ਸਿਰਫ ਅਸੀਂ ਆਪਣੀ ਸਿਕਿਉਰਟੀ ਆਪਣੀ ਗੱਡੀ ਗੁੱਟ ਗਰੁੱਪ ਲੈ ਕੇ ਤੁਰੇ ਫਿਰਦੇ ਕੀ ਹੁਣ ਉਹ ਘਰੇ ਵੜ ਕੇ ਬਹਿ ਜਾਣਗੇ ਇਹ ਨਹੀਂ ਇਹ ਤਾਂ ਪਹਿਲਾਂ ਵੀ ਇਹ ਤਾਂ ਪਹਿਲਾਂ ਵੀ ਉਹਨਾਂ ਨੂੰ ਗੋਲੀ ਮਾਰੀ ਹਾਂ ਇਹ ਉਹ ਪਹਿਲਾਂ ਵੀ ਸਰਪੰਚ ਨੂੰ ਗੋਲੀ ਲੱਗੀ ਹਾਂ ਹਾਂ ਜੀ ਤੇ ਉਹ ਗੱਡੀ ਤੇ ਆਉਂਦਾ ਉਹ ਚੱਲ ਨਹੀਂ ਕਰ ਲਾ ਉਹ ਬਿਠਾ ਨਾ ਉਹ ਕੁਰਸੀ ਤੇ ਉਹਨਾਂ ਨੂੰ ਗੋਲੀ ਲੱਗੀ ਆ ਚੀਜ਼ ਤੇ ਨਾਲ ਡਰਾਈਵਰ ਸਿਰਫ ਇੱਕ ਵਾਲ ਪਰ ਪਿੱਛੇ ਰਹਿ ਗਏ ਨੈਣੇ ਨਾਲ ਪਾਰਲੇਲ ਹੋਈ ਨਹੀਂ ਤੋ ਕਰਨ ਤੋਂ ਸਿੱਧੀ ਗੋਲੀ ਗਈ ਦਿਮਾਗ ਤੋਂ ਸਿਰਫ ਇੱਕ ਵਾਲ ਪਰ ਪਿਛੇ ਰਹਿ ਗਈ ਇੱਕ ਸਾਲ ਵਿੱਚ ਉਹਨਾਂ ਗੋਲੀਆਂ ਮਾਰੀਆਂ ਇੱਕ ਸਾਲ ਵੀ ਨਹੀਂ ਹੋਇਆ ਇਸ ਟੀਨ ਨੂੰ ਮੈਨੂੰ ਲੱਗਦਾ ਹੈ ਕਿ ਖਾਣ ਨਹੀਂ ਹੋਇਆ ਤੇ 10 ਨਹੀਂ ਗਏ ਜਦੋਂ ਉਹਨਾਂ ਨੂੰ ਫੋਨ ਤੇ ਮੱਕੀਆਂ ਕੱਲੀਆਂ ਹੱਸਦੀਆਂ ਮਾਰਚ ਦੀ ਗੱਲ ਮਾਰਚ ਜਦੋਂ ਦੁਕਾਨ ਦੇ ਪਹਿਲਾਂ ਦੋ ਵਾਰ ਗੋਲੀਆਂ ਚ ਲਈਆਂ ਉਹਦੇ ਵਿੱਚ ਪੰਜ ਸਟਰਬਿੰਗ ਉਹ ਡਬਲ ਪੋਰਸ਼ਨ ਉੱਦਲੇ ਪੋਰਸ਼ਨ ਤੇ ਬੈਠਾ ਹੈ ਉਹਨਾਂ ਥੱਲੇ ਮਾਰ ਗਏ ਉਹ ਗੋਲੀਆਂ ਹੂੰ ਜਦੋਂ ਗੱਡੀ ਹੀ ਹੋ ਗਿਆ ਮਾਰੀਆਂ ਡਰਾਈਵਰ ਦੇ ਹੱਥੇ 'ਚ ਵੱਜੀ ਤੇ ਸਰਪੰਚ ਸਾਹਿਬ ਦੀ ਿਕਾਨੇ ਹੋ ਜੀ ਜਿ ਸਰਾਈ ਉਹ ਜੀ ਚਾਰ ਗੋਲੀ ਹੋਦੀ ਇੱਕ ਡਰਾਈਵਰ ਸਾਡਾ ਨਾਲ ਉਹਨਾਂ ਦੇ ਹੱਥੇ 'ਚ ਵੱਜੀ ਜਦੋਂ ਉਹਨਾਂ ਕੋਲ ਪਿਸਤੌਲ ਵੀ ਦਾ ਮਿਆਰ ਲੱਗੇਗੀ ਸਾਹ ਖੁਦ ਆ ਗੁਲਾਥਾ ਜਿਵੇਂ ਵੰਗਾ ਇੱਕ ਦਿਓ ਨਾ ਬੰਦੇ ਨੂੰ ਗੱਲਾਂ ਵੀ ਥ੍ਰੈਟ ਕਾਲਾਂ ਆਉਂਦੀਆਂ ਉਹਨੂੰ ਆਪਾਂ ਗਾਰੰਟੀ ਮੈਂਟ ਕੀ ਦੇਨੇ ਉਹ ਆ ਆਦੀ ਸਾਰੀ ਨੂੰ ਆਈ ਜਾਂਦੀ ਇਹਨੂੰ ਆਪਾਂ ਨੇ ਆਈ ਜਾਂਦਾ ਨੂੰ ਆਈ ਜਾਂਦਾ ਉਹ ਬੰਦੇ ਦੀ ਗੋਲੀ ਵੀ ਵੱਜੀ ਪੈਣਾ ਆਪਾਂ ਕੀ ਉਹ ਨਾ ਬੰਦਾ ਜੀ ਸੱਚੇ ਜੀ ਹੋਈ ਆ ਉਹ ਬੰਦਾ ਉਹ ਟੁਰਨਾ ਵਾਲਾ ਬੰਦਾ ਉਹਦੇ ਬੰਦੇ ਵਾਲੀ ਸੀਗੀ ਸੇ ਬੰਦੇ ਨੂੰ ਕੀ ਜੀ ਲੱਗਿਆ ਤਾ ਉਹਨੂੰ ਲਾਉਣ ਨੂੰ ਜਸਟੀਫਿਕੇਸ਼ਨ ਕੌਣ ਲੰਗ ਪੈਸੇ ਦੇ ਆ ਜਿਹਨੇ ਉਹ ਮਾਰਿਆ ਇਹ ਤੌਹਮਤ ਲਾ ਰਿਹਾ ਕਿ ਅਸੀਂ ਉਹਦਾ ਘਾਟ ਹੋਇਆ ਉਹ ਜਿਹੜਾ ਹੈਗਾ ਉਹਦਾ 10 ਵਾਰ ਸਰਪੰਚ ਨੇ ਮੇਰਾ ਘਾਟ ਹੋਇਆ ਸੀ ਇਹ ਕਰਕੇ ਮੈਂ ਸਰਪੰਚ ਨੂੰ ਮਾਰਿਆ ਸਰਪੰਚ ਨੂੰ ਘਾਟ ਹੋਣ ਬਾਰੇ ਕੋਈ ਪਤਾ ਨਹੀਂ ਠੀਕ ਆ ਉਹਨੇ ਆਪ ਜੇ ਸੀ ਬੀ ਲਿਆ ਦੂ ਨੀ ਕੋਈ ਬੰਦਾ ਪੈਸੇ ਪੁਲਿਸ ਨੂੰ ਦੇ ਕੇ ਘੱਟਵਾ ਸਕਦਾ ਕਿਸੇ ਦਾ ਜੀ ਨਹੀਂ ਨਹੀਂ ਛੋਟੇ ਕੋ ਬਥੋੜੇ ਸਮਝ ਗਿਆ ਵੇ ਇਹਦਾ ਪਿੰਡ ਕਿਹੜੇ ਦਾ ਦੱਸੋ ਸਾਰਾ ਨਾਰੀ ਪੇਡਾ ਹੈ ਅਲਹੁਲਲਾਹ ਅੱਛਾ ਉਹ ਕੰਦਾ ਜਿਹੜੀਆਂ ਟਿੱਖਣੀਆਂ ਹੀ ਨਾ ਕੱਟ ਹੈ ਦੀ ਨਸ਼ਨ ਵਸ਼ਨਾਂ ਚ ਹਾਂਜੀ ਏ ਨਹੀਂ ਆਪਾਂ ਨੂੰ ਪਤਾ ਹੀ ਨਹੀਂ ਸਭੇ ਨਹੀਂ ਸਾਨੂੰ ਕਿਹੜੇ ਚੱਕਰ ਚੱਲ ਰਹੀਆਂ ਚੱਲਦਾ ਟਾਈ ਕਰਕੇ ਜਿਹੜੀਆਂ ਉਹ ਉਹ ਗੱਲਾਂ ਕਰਦਾ ਜੀ ਫਟੋ ਹੁਣ ਜਿਹੜਾ ਬੰਦਾ ਕ੍ਰਾਈਮ ਦੇ ਵਿੱਚ ਦੇਖੋ ਜਿਹੜੀਆਂ ਜਿਹੜੀਆਂ ਕੰੰਦਾ ਰੱਖੀਆਂ ਐ ਨਾ ਉਹ ਐਸਐਚਓ ਨੇ ਕਰਾ ਕੇ ਦਿੱਤੀਆਂ ਕਰਾ ਰਹੀਆਂ ਕੰੰਦਾ ਬਾਅਦ ਚ ਦੇਖੋ ਉਹ ਸਾਰ ਜਿਹੜਾ ਬੰਦਾ ਕ੍ਰਾਈਮ ਕਰੂਗਾ ਜਿਹੜਾ ਰੋਜ਼ ਲੋਕਾਂ ਨੂੰ ਮਾਰਦਾ ਧਮਕਿੰਦੇ ਨਾਲ ਤੇ ਪ੍ਰਸ਼ਾਸਨ ਉਹਦੇ ਘਰ ਟਾਊਗੀ ਜੇ ਉਹਨਾਂ ਲੋਕਾਂ ਦਾ ਥੋੜੀ ਕਸੂਰ ਇਹਨਾਂ ਨੇ ਥੋੜਾ ਵਿਚੜਨੇ ਕਿਹਦਾ ਠੀਕ ਹੈ ਜੀ ਸਰ ਸਾਨੂੰ ਜਸਟੀਫਿਕੇਸ਼ਨ ਤਾਂ ਉਹਦੀ ਦੇਣੀ ਚਾਹੀਦੀ ਜੇ ਕੋਈ ਕੋਈ ਬੰਦੇ ਦੀ ਜਾਣਗੀ ਥੋੜਾ ਵੀ ਬਹੁਤ ਮਾੜਾ ਹੋਇਆ ਜੀ ਬਹੁਤ ਮੰਦ ਭਾਗ ਹੈ ਕਿ ਇੱਕ ਦੇਵਤਾ ਇਨਸਾਨ ਜਿਨ੍ਹਾਂ ਨੇ ਸਾਰੀ ਉਮਰ ਇਕੱਲੇ ਪਿੰਡ ਦੇ ਨਹੀਂ ਪੂਰੇ ਇਲਾਕੇ ਦੇ ਜਿਹੜਾ ਵੀ ਕੋਈ ਮਦਦ ਲਈ ਆ ਗਿਆ ਉਹਨੂੰ ਕਦੇ ਖਾਲੀ ਨਹੀਂ ਮੋੜਿਆ ਹੈਗਾ ਚਾਹੇ ਕਿਸੇ ਗਰੀਬ ਗਰੁੱਪ ਦੇ ਦੀ ਮਦਦ ਦਾ ਮਸਲਾ ਹੈ ਚਾਹੇ ਜੋ ਮਸਲਾ ਉਹਨਾਂ ਕੋਲ ਲੈ ਕੇ ਆ ਗਿਆ ਉਹ ਹਮੇਸ਼ਾ ਜਿਵੇਂ ਸਰਪੰਚ ਸਾਹਿਬ ਦੇ ਪਰਿਵਾਰ ਨੇ ਸੂਚੇ ਪਿੰਡ ਨੇ ਐਮਐਲਏ ਸਾਹਿਬ ਨੇ ਸਾਰਿਆਂ ਨੂੰ ਦੱਸਿਆ ਕਿ ਬਹੁਤ ਹੀ ਨੇਕ ਨੀਅਤ ਵਾਲੇ ਵਿਅਕਤੀ ਦਾ ਇਸ ਤਰੀਕੇ ਚਲੇ ਜਾਣਾ ਮੈਂ ਸਮਝਦਾ ਕਿ ਬਹੁਤ ਮੰਦਭਾਗ ਹੈ ਬਹੁਤ ਦੁਖਦਾਈ ਹੈ ਔਰ ਤੀਜੀ ਵਾਲੀ ਕੋ ਸਰਪੰਚ ਐ ਹੀ ਨਹੀਂ ਬਣ ਜੰਦਾ ਹੈਗਾ ਜੇ ਨੇਕ ਨੀਤੀ ਸੀਗੀ ਚੰਗੇ ਇਨਸਾਨ ਸੀ ਤਾਂ ਹੀ ਲੋਕਾਂ ਨੇ ਨਾਮ ਬਖਸ਼ਿਆ ਬਹੁਤ ਮੰਦਭਾਗਾ ਹੋਇਆ ਬਹੁਤ ਅਨਫੋਰਚੁਨੇਟ ਹੈ ਪਰ ਮੈਂ ਇੱਕ ਗੱਲ ਤੁਹਾਨੂੰ ਸਪਸ਼ਟ ਕਰ ਦੇਣਾ ਚਾਹਣਾ ਕਿ ਇਹ ਇਹ ਕਾਰਾ ਜਿਨ੍ਹਾਂ ਨੇ ਵੀ ਅੰਜਾਮ ਦਿੱਤਾ ਹੈ ਚਾਹੇ ਉਹ ਜਿਹੜੇ ਮੁੰਡੇ ਕਰਕੇ ਗਏ ਨੇ ਕੱਲ ਉਹ ਵੀਡੀਓ ਵਗੈਰਾ ਦੇਖੇ ਨੇ ਤੁਸੀਂ ਵੀ ਤੇ ਚਾਹੇ ਉਹਨਾਂ ਦੇ ਪਿੱਛੇ ਕੋਈ ਹੈਗਾ ਉਹ ਬਖਸ਼ੇ ਨਹੀਂ ਜਾਣਗੇ ਜਦੋਂ ਦਾ ਕੱਲ ਦਾ ਇਹ ਕਾਰਵਾਈ ਹੋਈ ਉਹਦੋਂ ਦਾ ਹੀ ਵੈਸੇ ਹੀ ਸਰਕਾਰ ਵੱਲੋਂ ਪੁਲਿਸ ਨੂੰ ਪੂਰੀਆਂ ਹਦਾਇਤਾਂ ਨੇ ਔਰ ਇਹੇ ਸਖਤੀ ਨਾਲ ਹਦਾਇਤਾਂ ਕੀਤੀਆਂ ਹੋਈਆਂ ਨੇ ਕਿ ਕੋਈ ਵੀ ਇਹੋ ਜਿਹਾ ਵਿਅਕਤੀ ਜਿਹੜਾ ਲॉ ਐਂਡ ਆਰਡਰ ਦੇ ਨਾਲ ਨਾਲ ਖੇਡਣ ਦੀ ਕੋਸ਼ਿਸ਼ ਕਰੇ ਉਹ ਬਖਸ਼ਿਆ ਨਹੀਂ ਜਾਣਾ ਚਾਹੀਦਾ ਹੈਗਾ ਤੇ ਉਹੀ ਤਾਂ ਕੱਲ ਫੇਰ ਦੁਬਾਰਾ ਰਿਪੀਟ ਹੋਈਆਂ ਨੇ ਕੋਈ ਵੀ ਵਿਅਕਤੀ ਜਿਹੜਾ ਇਸ ਪਾਪ ਦੇ ਵਿੱਚ ਇਸ ਜੁਰਮ ਦੇ ਵਿੱਚ ਇਨਵੋਲਡ ਰਹੇ ਉਹ ਬਖਸ਼ਿਆ ਨਹੀਂ ਜਾਊਗਾ ਰੈਗੂਲਰ ਪੁਲਿਸ ਸੀਨੀਅਰ ਪੁਲਿਸ ਅਫਸਰਸ ਦੇ ਨਾਲ ਇਨ ਟੱਚ ਦੇ ਵਿੱਚ ਆ ਤੇ ਬੜੀ ਜਲਦੀ ਹੀ ਉਹਨਾਂ ਦਾ ਇਨਸਾਫ ਹੈ ਜਿਹੜਾ ਉਹ ਕਰ ਦਿੱਤਾ ਜੀ ਹਮੇਸ਼ਾ ਪਰਿਵਾਰ ਨੇ ਕੀ ਕਿਹਾ ਸਾਦ ਨੂੰ ਮਿਲ ਜੀ ਕੋਈ ਸਿਕਿਉਰਟੀ ਵਗੈਰਾ ਕੋਈ ਕਿਸ ਤਰ੍ਹਾਂ ਦਾ ਕੀ ਮੈਨੂੰ ਦੱਸਿਆ ਜੀ ਪਰਿਵਾਰ ਨੇ ਕਿ ਪਹਿਲਾਂ ਵੀ ਦੋ ਤਿੰਨ ਵਾਰੀ ਹਮਲਾ ਜਿਹੜਾ ਉਹ ਕਰਨ ਦੀ ਕੋਸ਼ਿਸ਼ ਕੀਤੀ ਸੀ ਸਰਪੰਚ ਸਾਹਿਬ ਤੇ ਮੈਂ ਜੋ ਸਾਡੇ ਏਡੀਜੀਪੀ ਸਿਕਿਉਰਟੀ ਨੇ ਅਸ਼ੀਸ਼ ਵਸਤਵਾ ਜੀ ਉਹਨਾਂ ਨੂੰ ਵੀ ਕਹਿ ਦਿੱਤਾ ਥ੍ਰੈਟ ਪਰਸੈਪਸ਼ਨ ਦੀ ਰਿਪੋਰਟ ਬਣ ਕੇ ਜਾ ਰਹੀ ਹੈ ਬੰਦੇ ਪੱਕੇ ਨੇ ਜਿਹੜੇ ਉਹ ਮਿਲ ਜਾਣਗੇ ਔਰ ਐਸਐਸਪੀ ਤਰੰਤ ਤਰੂ ਵੀ ਕਹਿ ਦਿੱਤਾ ਜਿਹੜੇ ਪੱਕੇ ਪੁਲਿਸ ਮੁਲਾਜ਼ਮ ਨੇ ਜਿਹੜੇ ਉਹ ਅੱਜ ਦੀ ਫੈਮਲੀ ਦਾ ਸਬੂਤ ਹੋ ਜਾਣਾ ਹੁਣ ਕੀ ਜਿੱਦਾਂ ਤੁਸੀਂ ਪੰਜਾਬ 'ਚ بڑے بڑے ਉਜੋਗ ਬਾਹਰੋਂ ਕਿਉਂ ਦੀ ਗੱਲ ਕਰਦੇ ਪਰ ਜਿਹੋ ਜਿਹੇ ਹਾਲਾਤ ਆ ਆਪਣਾ ਕਾਨੂੰਨੀ ਸਥਿਤੀ ਆ ਪੰਜਾਬ ਦੇ ਕਾਰੋਬਾਰੀ ਉਹ ਕਦਰ ਨੂੰ ਵੀ ਕੋਈ ਛੱਡ ਕੇ ਜਾ ਰਿਹਾ ਦੀ ਮੈਂ ਭਾਜੀ ਤੁਹਾਡੀ ਗੱਲ ਨਾਲ 100% ਸਹਿਮਤ ਹਾਂ ਦੇਖੋ ਹਰ ਵਿਅਕਤੀ ਨੂੰ ਚਾਹੇ ਕੋਈ ਕਾਰੋਬਾਰੀ ਹੈ ਚਾਹੇ ਕੋਈ ਕਿਸਾਨ ਵੀਰ ਹੈ ਚਾਹੇ ਕੋਈ ਵੀ ਹੈ ਹਰ ਬੰਦੇ ਨੂੰ ਪਹਿਲਾਂ ਆਪਣੀ ਤੇ ਆਪਣੇ ਪਰਿਵਾਰ ਦੀ ਸੇਫਟੀ ਸਿਕਿਉਰਿਟੀ ਜਿਹੜੀ ਉਹ ਸਭ ਤੋਂ ਵੱਧ ਪਿਆਰੀ ਤਾਂ ਉਹੀ ਹੈ ਜ਼ਰੂਰੀ ਵੀ ਹੈ ਤੇ ਤੁਹਾਡੀ ਗੱਲ ਨਾਲ ਮੈਂ ਸਹਿਮਤ ਆ ਦੇਖੋ ਇਸ ਤਰ੍ਹਾਂ ਹੁੰਦਾ ਕਿ ਕੋਈ ਵੀ ਜਿਹੜੀ ਮਾੜੀ ਚੀਜ਼ ਹੈ ਨਾ ਜੀ ਚਾਹੇ ਉਹ ਇਹ ਗੈਂਗਸਟਰイズਮ ਹੈ ਚਾਹੇ ਉਹ ਨਸ਼ੇ ਨੇ ਚਾਹੇ ਉਹ ਕ੍ਰਾਪਸ਼ਨਾਂ ਨੇ ਜਿੰਨੀਆਂ ਮਾੜੀਆਂ ਚੀਜ਼ਾਂ ਨੇ ਕੋਈ ਇੱਕ ਦਿਨ ਚ ਪੈਦਾ ਨਹੀਂ ਹੁੰਦੀਆਂ ਇਹ ਪਿਛਲੇ ਲੰਬੇ ਸਮੇਂ ਤੋਂ ਪਿਛਲੇ 10 12 ਸਾਲਾਂ ਦੇ ਆਪਾਂ ਇਸ ਤੋਂ ਪਹਿਲਾਂ ਗੈਂਗਸਟਰ ਕਿੱਥੇ ਸੁਣਦੇ ਹੁੰਦੇ ਸੀਗੇ ਇਹ ਯੂਪੀ ਬਿਹਾਰ ਦੇ ਵਿੱਚ ਸੁਣਦੇ ਹੁੰਦੇ ਸੀਗੇ ਤੇ ਹੁਣ ਪੰਜਾਬ ਦੇ ਵਿੱਚ ਇਹ ਇਹ ਅੱਜ ਦਾ ਨਹੀਂ ਆ ਪਿਛਲੇ 10 12 15 ਸਾਲਾਂ ਦੇ ਵਿੱਚ ਪਿਛਲੀਆਂ ਸਰਕਾਰਾਂ ਦੇ ਸਮੇਂ ਵੀ ਜਿਸ ਤਰੀਕੇ ਦੇ ਨਾਲ ਉਹਦੀ ਪੁਸ਼ਤਪਨਾਹੀ ਹੁੰਦੀ ਰਹੀ ਜਿਹਦੀ ਵਜ੍ਹਾ ਕਰਕੇ ਅੱਜ ਉਹ ਇੰਨਾ ਵੱਧ ਚੁੱਕਿਆ ਕਿ ਹੁਣ ਉਹਨੂੰ ਜੜੋਂ ਪੱਟਣ ਦੇ ਵਿੱਚ ਉਹ ਕੰਡੇ ਚੁਗਣ ਦੇ ਥੋੜਾ ਸਮਾਂ ਤਾਂ ਜ਼ਰੂਰ ਲੱਗ ਰਿਹਾ ਹੈ ਜਿਵੇਂ ਗੱਲ ਕੀਤੀ ਉੱਥੇ ਦਾ ਹਾਲਤ ਬਹੁਤ ਵਧੀਆ ਸੁਧਰ ਗਏ ਆ ਦੇ ਪੰਜਾਬ ਦੇ ਦੇਖੋ ਤੁੰਨਾ ਕਰਾਂਗੇ ਦੇਖੋ ਮੈਂ ਉਹੀ ਤਾਂ ਗੱਲ ਕਹਿਣਾ ਨੇ ਜਿੱਥੇ ਵੀ ਕਿਸੇ ਟਾਈਮ ਵਾਲੇ ਸੀਗੇ ਸੁਧਰ ਗਏ ਉੱਥੇ ਉਰੇ ਵੀ ਪੰਜਾਬ ਦੇ ਵਿੱਚ ਜੇ ਹੁਣ ਆਪਾਂ ਪਿਛਲੇ 15 ਸਾਲਾਂ ਦੇ ਵਿੱਚ 2700 ਲੈ ਕੇ 22 ਤੱਕ ਕਿੰਨੇ ਹਾਈ ਪ੍ਰੋਫਾਈਲ ਮਾਡਲ ਨੇ ਜਿਹੜੇ ਉਹ ਹੁੰਦੇ ਰਹੇ ਉਹ ਹੁਣ ਹੌਲੀ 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 ਉੱਚੀ ਦੇ ਨਹੀਂ ਵੱਧ ਗਏ ਹੁਣ ਜੜੋ ਖਤਮ ਕਰਨ ਦੇ ਵਿੱਚ ਥੋੜਾ ਸਮਝਾ ਦੇਖੋ ਲੱਗੂ ਆ ਇੱਕ ਦਿਨ ਜੀ ਆਪਾਂ ਚਾਰ ਸਾਲ ਹੋ ਗਏ ਇੱਕ ਚੀਜ਼ ਦੇਖੋ ਇੱਕ ਜੀ ਮੈਂ ਥੋੜੀ ਗੱਲਾਂ ਬਾਈ ਜੀ 100% ਸਹਿਮਤ ਹਾਂ ਪਰ ਮੈਂ ਇੱਕ ਚੀਜ਼ ਬੜੀ ਕਲੈਰਿਟੀ ਨਾਲ ਕਹਿ ਸਕਦਾ ਕਿ ਸਰਕਾਰ ਵੱਲੋਂ ਉੱਪਰ ਤੋਂ ਲੈ ਕੇ ਥੱਲੇ ਤੱਕ ਮੁੱਖ ਮੰਤਰੀ ਤੋਂ ਲੈ ਕੇ ਚਾਹੇ ਮੰਤਰੀ ਐਮ ਐਲ اے ਨੀਚੇ ਤੱਕ ਸਾਡਾ ਕੋਈ ਵਿਅਕਤੀ ਇਹ ਨਹੀਂ ਹੈ ਜਿਹੜਾ ਕਿਸੇ ਗੈਂਗਸਟਰ ਵਾਲੇ ਨੂੰ ਕਿਸੇ ਨਸ਼ੇ ਵਾਲੇ ਨੂੰ ਦੀ ਪੁਸ਼ਤ ਪਨਾਹੀ ਕਰਦਾ ਹੋਊ ਉਹ ਥਾਣੇ ਚੋਂ ਛਡਾਉਂਦਾ ਹੋਊਗਾ ਜੀ ਜੀ ਜ਼ਿਲ੍ਹਾ ਯੋਜਨਾ ਬੋਰਡ ਦੇ ਚੀਮੈਂਟ ਦਾ ਮੈਂ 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 ਇਹ ਮੀਟਿੰਗ ਕੰਪਲੀਟ ਕਰ ਦਵਾਂ ਜਦੋਂ ਪੁਸ਼ਤ ਪਨਾਹੀਆਂ ਨਹੀਂ ਹੋਣਗੀਆਂ ਤੇ ਇਹ ਕੋਹੜਾ ਜਿਹੜਾ ਫੇਰੀ ਵੱਡਿਆ ਜਾਊਗਾ ਤੇ ਉਹਦੇ ਵਿੱਚ ਅਸੀਂ 100% ਸਪਸ਼ਟਾਂ ਕਿ ਚਾਹੇ ਕੋਈ ਵੱਡੇ ਚਾਹੇ ਕੋਈ ਛੋਟਾ ਜਿਹੜਾ ਗੈਂਗਸਟਰ ਇਸ ਕਰਦਾ ਹੈ ਜਿਹੜਾ ਕੋਈ ਗੁੰਡਾਗਰਦੀ ਕਰ ਜਿਹੜਾ ਲਾਅਨ ਕਾਨੂੰਨ ਨੂੰ ਆਪਦੇ ਹੱਥ ਦੇ ਵਿੱਚ ਲੈਂਦਾ ਪਰ ਉਹਨੇ ਚ ਪ੍ਰੋਬਲਮ ਇਹ ਆ ਜਾਂਦੀ ਹੈ ਕਿ ਕੋਈ ਬਾਹਰਲੇ ਸਟੇਟਾਂ ਦੇ ਵਿੱਚ ਬੈਠੇ ਨੇ ਕੋਈ ਬਾਹਰਲੇ ਮੁਲਕਾਂ ਦੇ ਵਿੱਚ ਬੈਠੇ ਨੇ ਤੇ ਉਰੇ ਜਿਹੜੇ ਹੁੰਦੇ ਨੇ ਗਾਂਡ ਕਰਵਾਏ ਜਾਂਦੇ ਨੇ ਜਾਂ ਹਜੇ ਹਜੇ ਕਤਲ ਕਰਾਏ ਜਾਂਦੇ ਨੇ ਜਾਂ ਜਾਂ ਕੋਈ ਫਰੋਫ ਦੀਆਂ ਨੀਆਂ ਗੱਲਾਂ ਹੁੰਦੀਆਂ ਨੇ ਉਹਦੇ ਵਿੱਚ ਬਹੁਤ ਸਾਰੇ ਨਵੇਂ ਯੰਗਸਟਰਸ ਦੇ ਜਿਹੜੇ ਕੋ ਇਨਵੋਲ ਕਰ ਲਏ ਜਾਂਦੇ ਨੇ ਹੁਣ ਜਿਹੜੇ ਇੰਟਰਨੈਸ਼ਨਲ ਲੈਵਲ ਤੇ ਜੇ ਕਿਸੇ ਨੂੰ ਡਿਪੋਰਟ ਕਰਕੇ ਲੈ ਕੇ ਆਉਣਾ ਹੈ ਉਹ ਕੰਮ ਕੇਂਦਰ ਸਰਕਾਰ ਦਾ ਹੈ ਕੇਂਦਰ ਸਰਕਾਰ ਦੀ ਸਭ ਤੋਂ ਵੱਡੇ ਆਪਾਂ ਗੈਂਗਸਟਰ ਕਿਹੜੇ ਸੁਣਦੇ ਆ ਮਿਸ਼ਨੋਈ ਹੋਣੀ ਉਹ ਕਿੱਥੇ ਬੈਠੇ ਨੇ ਓਹੋ ਗੁਜਰਾਤ ਦੇ ਜੇ ਬੈਠੇ ਨੇ ਤੇ ਕੇਂਦਰ ਸਰਕਾਰ ਵੱਲੋਂ ਇਹ ਹਦਾਇਤਾਂ ਨੇ ਵੀ ਇਹਨਾਂ ਨੂੰ ਕੋਈ ਰਿਮਾਂਡ ਤੇ ਵੀ ਲੇਕਿਨ ਹੀ ਜਾ ਸਕਦਾ ਹੈਗਾ ਦੋਸਤ ਤੁਸੀਂ ਕੀ ਕਰੋਗੇ ਸੋ ਮੇਰੇ ਕਹਿਣ ਦਾ ਮੈਂ ਤੁਹਾਡੀਆਂ ਸਾਰੀਆਂ ਗੱਲਾਂ ਨਾਲ 100% ਸਹਿਮਤ ਆ ਪਰ ਕਿਤੇ ਨਾ ਕਿਤੇ ਸਟੇਟ ਗਵਰਨਮੈਂਟ ਦੇ ਵੀ ਇਸ ਬਿਮਾਰੀ ਨੂੰ ਜੜੋਂ ਖਤਮ ਕਰਨ ਦੇ ਵਿੱਚ ਕੋਸ਼ਿਸ਼ਾਂ ਦੇ ਵਿੱਚ ਕਈ ਕੋਈ ਕਮੀ ਨਹੀਂ ਹੈਗੀ ਪਰ ਉੱਥੇ ਕਈ ਵਾਰੀ ਹੱਥ ਕੇਂਦਰ ਸਰਕਾਰ ਵੱਲੋਂ ਉਹ ਵੀ ਬੰਨ ਦਿੱਤੇ ਜਾਂਦੇ ਨੇ ਪਰ ਮੈਂ ਤੁਹਾਨੂੰ ਫੇਰ ਦੁਬਾਰਾ ਮੈਂ ਰੀਪੀਟ ਕਰਦਾ ਕਿ ਕੱਲਾ ਇਹੀ ਨਹੀਂ ਸਰਪੰਚ ਸਾਹਿਬ ਤਾਂ ਇੱਕ ਹੀਰੇ ਬੰਦੇ ਸੀਗੇ ਇਹਨਾਂ ਜਿਨ੍ਹਾਂ ਨੇ ਵੀ ਇਹ ਗੁਨਾਹ ਕੀਤਾ ਹੈ ਬੜੀ ਜਲਦੀ ਹੀ ਉਹਨਾਂ ਦਾ ਹਿਸਾਬ-ਕਤਾਬ ਹੈ ਜਿਹੜਾ ਉਹ ਕੀਤਾ ਜਾਊਗਾ ਪੁਲਿਸ ਐਕਟਿਵਲੀ ਔਰ ਇਫੈਕਟਿਵਲੀ ਕੰਮ ਕਰ ਰਹੀ ਹੈ ਔਰ ਇਸ ਸਾਰੀ ਬਿਮਾਰੀ ਨੂੰ ਇਹ ਗੁੰਡਾਗਰਦੀ ਨੂੰ ਇਹ ਗੈਂਗਸਟਰイズਮ ਨੂੰ ਇਹਨੂੰ ਖਤਮ ਕਰਨ ਦੇ ਵਿੱਚ ਅ ਸਰਕਾਰ ਲੱਗੀ ਹੋਈ ਹੈ ਔਰ ਸਰ ਤਰਨਤਾਰਨ ਜ਼ਿਲ੍ਹੇ ਲਈ ਕੀ ਖਾਸ ਹੈ ਜੀ ਕਿਉਂਕਿ ਜ਼ਿਲ੍ਹਾ ਹੀ ਹੋਣੇ ਮੋਰ ਦੇ ਚੇਅਰਮੈਨ ਆ ਉਹਨਾਂ ਨੂੰ ਵੀ ਥ੍ਰੈਡ ਆ ਰਹੀਆਂ ਕਾਫੀ ਦਿਨ ਹੋ ਗਏ ਤੇ ਤਰਨਤਾਰਨ ਗੋਲੀ ਵੀ ਚੱਲੀ ਹੈ ਕੱਲ ਪਰਸੋਂ ਫਿਰ ਮੈਡੀਕਲ ਸਟੋਰ ਤੇ ਗੋਲੀਆਂ ਮਾਰੀਆਂ ਸਰਪੰਚ ਸਾਹਿਬ ਨੂੰ ਵੀ ਗੋਲੀਆਂ ਵਧੀਆਂ ਜੀ ਤਰਨਤਾਰਨ ਜਿਲੇ ਲਈ ਕੀ ਸਪੈਸ਼ਲ ਕਰਦੇ ਨੇ ਪਰ ਤਰਨਤਾਰਨ ਵੀ ਪੰਜਾਬ ਦਾ ਹੀ ਹਿੱਸਾ ਹੈ ਠੀਕ ਹੈ ਕਿ ਇੱਥੇ ਇੱਥੇ ਜਿੱਦੀ ਜੀਜ਼ਾ ਜ਼ਿਆਦਾ ਹੈ ਜੇ ਇੱਥੇ ਇਹ ਜ਼ਿਆਦਾ ਹੈ ਠੀਕ ਹੈ ਨਾ ਤੇ ਇੱਥੇ ਸ਼ਕਤੀ ਵੀ ਜ਼ਿਆਦਾ ਹੀ ਹੋਊਗੀ ਬੇਫਿਕਰ ਹੋ ਉਸ ਦਾ ਜੀ ਕੀ ਕਹਿ ਸਕਦੇ ਸਾਡਾ ਬਹੁਤ ਪ੍ਰਭਾਵ ਸਭ ਤੇ ਕਾਰੀ ਬੁਣਦਾ ਹੈ ਕੰਕੀਟਰ ਕਰਦੇ ਜਿਹ ਵੀ ਨੇ ਦੱਸਿਆ ਜਾ ਰਿਹਾ ਬੜੇ ਹੀਰੇ ਬੰਦੇ ਸੀ ਇਸ ਇਲਾਕੇ ਦੇ ਮੰਨੇ ਪ੍ਰਮੰਨੇ ਹੀਰੇ ਹੈਗੇ ਹੈ ਇਹ ਤਾਂ ਮਹਾਂ ਹੀਰੇ ਹੈਗੇ ਤੇ ਤੁਸੀਂ ਦੇਖੋ ਪਿੰਲੀ ਜੀ ਸਾਰਾ ਕੁਝ ਕੀ ਮੰਨ ਕਰਦੇ ਹੋ ਮਾਸਟਰ ਜੀ ਅਸੀਂ ਇਹ ਵੀ ਕਰਦੇ ਆਂ ਵੀ ਇਹ ਕੰਮ ਬੰਦ ਹੋਣਾ ਚਾਹੀਦਾ ਸਰਕਾਰਾਂ ਤੋਂ ਕਰਾਉਣਾ ਚਾਹੀਦਾ ਇਹ ਤਗੜੇ ਕਿਸੇ ਨੂੰ ਮੱਲਾ ਮਾਰਨਾ ਚਾਹੀਦਾ ਕੰਮ ਬੰਦ ਨਾ ਹੋਇਆ ਤੇ ਇੱਥੇ ਦੁਨੀਆਂ ਦਾ ਰਹਿਣਾ ਮੁਸ਼ਕਲ ਹੋ ਜਾਂਦਾ ਪ੍ਰਧਾਨ ਜੀ ਨੇ ਕੀ ਬਿਸ਼ਵਾਸ ਦਵਾਇਆ ਜੀ ਪ੍ਰਧਾਨ ਜੀ ਨੇ ਬਹੁਤ ਬਿਸ਼ਵਾਸ ਦਵਾਇਆ ਸਭ ਕੁਝ ਕੀਤਾ ਉਹਨੇ ਬੋਲਿਆ